ਹੈ। ਤੁਹਾਨੂੰ ਮੈਂ ਦੱਸਿਆ ਸੀ, ਇਸੇ ਕਾਨੂੰਨ ਦੇ ਅਧੀਨ ਤੁਹਾਨੂੰ ਸਜ਼ਾ ਦਿੱਤੀ ਜਾਣੀ ਆ। ਪਾਤਸ਼ਾਹ ਕਹਿੰਦੇ, ਜੋ ਚਾਹਵੇਂ ਕਰ। ਤੇ ਮਹਾਰਾਜ ਸਤਿਨਾਮ ਵਾਹਿਗੁਰੂ ਕਹਿੰਦੇ ਹੋਏ ਉੱਠੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਕਹਿੰਦੇ ਲੋਅ ਤੇ ਬਹਿੰਦੇ ਆ ਨਾ, ਕਪੂਰ ਸਿੰਘ ਫਾਰਸੀ ਦੀ ਕਿਤਾਬ ਦੇ ਵਿੱਚ ਲਿਖਦਾ ਹੈ, ਕਹਿੰਦਾ ਜਿੰਨਾ ਮਹਾਰਾਜ ਦਾ ਸਰੀਰ ਛਾਲਿਆਂ ਨਾਲ ਭਰਿਆ ਲੋਅ ਤੇ ਲੰਘਦਾ, ਫਿਰ ਵਾਸਨਾ ਜਿਹੜੀ ਸੜਿਆਨ ਵਾਸਨਾ, ਮਾਸ ਸੜਦਾ ਨਾ, ਵਾਸਨਾ ਵੀ ਆਉਂਦੀ ਹੈ ਤੇ ਨਾਲ ਉੱਚੀ ਉੱਚੀ ਜਿਹੜੇ ਚੰਗਿਆੜੇ ਲੋਅ ਦੇ ਵਿੱਚੋਂ ਪੈਦਾ ਹੁੰਦੇ ਨੇ। ਦੁਨੀਆ ਦਾ ਮਾਲਕ, ਸ਼ਾਂਤੀ ਦੇ ਪੁੰਜ, ਸ਼ਾਂਤੀ ਦੇ ਭਰੇ ਹੋਏ ਸਤਿਗੁਰੂ ਤੱਤੀ ਲੋਅ ਤੇ ਚੌਂਕੜਾ ਸ਼ੁਕਰਾਨਾ ਕਰਦੇ ਹੋਏ ਬਹਿ ਜਾਂਦੇ ਨੇ। ਉਹ ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ। ਤੱਤੀ ਤਵੀ ਤੇ ਸਮਾਧੀ ਲਾ ਕੇ ਬਹਿ ਗਿਆ, ਮਾਲਕ ਸਾਰੀ ਦੁਨੀਆ ਦਾ।
ਮਾਲਕ ਸਾਰੀ ਦੁਨੀਆ ਦਾ। ਪਿਆਰਿਓ, ਮਾਲਕ ਸਾਰੀ ਦੁਨੀਆ ਦਾ।
ਪਿਆਰਿਓ, ਮਾਲਕ ਸਾਰੀ
ਦੁਨੀਆ ਦਾ।
ਪਿਆਰਿਓ, ਮਾਲਕ ਸਾਰੀ ਦੁਨੀਆ ਦਾ। ਪਿਆਰਿਓ, ਮਾਲਕ ਸਾਰੀ ਦੁਨੀਆ ਦਾ। ਪਿਆਰਿਓ, ਮਾਲਕ ਸਾਰੀ ਦੁਨੀਆ ਦਾ।
ਤਵੀ ਉੱਤੇ ਵੇਖ ਗੁਰਾਂ ਨੂੰ, ਧਰਤੀ ਅੰਬਰ ਮਾਰੀਆਂ, ਤਵੀ ਉੱਤੇ ਵੇਖ ਗੁਰਾਂ ਨੂੰ।
ਤਵੀ ਉੱਤੇ ਵੇਖ ਗੁਰਾਂ ਨੂੰ,
ਡੋਲੀ ਧਰਤੀ ਅੰਬਰ ਨੇ
ਬਾਹਾਂ ਮਾਰੀਆਂ।
ਤਵੀ ਉੱਤੇ ਵੇਖ ਗੁਰਾਂ ਨੂੰ।
ਡੋਲੀ ਧਰਤੀ ਅੰਬਰ ਨੇ ਬਾਹਾਂ ਮਾਰੀਆਂ, ਤਵੀ ਉੱਤੇ ਦੇਖ ਗੁਰਾਂ
ਓ ਰੋਹੀ ਧਰਤੀ ਅੰਬਰ
ਅਰਜਨ ਦੇਵ ਪਿਆਰੇ।
ਤੱਤੀ ਤਵੀ ਤੇ ਬਹਿ ਗਏ ਗੁਰੂ ਅਰਜਨ ਦੇਵ ਪਿਆਰੇ।
ਤੱਤੀ ਤਵੀ ਤੇ ਬਹਿ ਗਏ ਗੁਰੂ ਅਰਜਨ ਦੇਵ ਪਿਆਰੇ। ਤੱਤੀ ਤਵੀ ਤੇ ਬਹਿ ਗਏ ਗੁਰੂ ਅਰਜਨ ਦੇਵ ਪਿਆਰੇ।
ਤੱਤੀ ਤਵੀ ਤੇ ਬਹਿ ਗਏ ਗੁਰੂ ਅਰਜਨ ਦੇਵ ਪਿਆਰੇ। ਕਰਦੇ ਆ। ਜਦੋਂ ਬੀਬੀ ਭਾਨੀ ਜੀ ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਿਹੜੀ ਚੌਂਕੀ ਦੇ ਉੱਤੇ ਸਮਾਧੀ ਲਾ ਕੇ ਬਹਿੰਦੇ ਸਨ, ਉਸ ਚੌਂਕੀ ਦਾ ਪਾਵਾ ਕਮਜ਼ੋਰ ਸੀ। ਬੀਬੀ ਭਾਨੀ ਨੇ ਆਪਣਾ ਹੱਥ ਕਰ ਲਿਆ ਜੀ ਉਹਦੇ ਥੱਲੇ, ਪਾਵੇ ਹੇਠਾਂ ਹੱਥ ਲਾ ਲਿਆ। ਤੇ ਬੀਬੀ ਜੀ ਦਾ ਹੱਥ ਜਿਹੜਾ ਸੀ ਪੂਰਾ ਸੁੱਜ ਗਿਆ, ਹੱਥ ਵੀ ਸੁੱਜ ਗਿਆ, ਬਾਂਹ ਵੀ ਸੁੱਜ ਗਈ। ਤੇ ਪਾਤਸ਼ਾਹ ਦੀ ਸਮਾਧੀ ਖੁੱਲ੍ਹੀ ਤੇ ਮਹਾਰਾਜ ਕਹਿੰਦੇ, ਧੀਏ, ਮੰਗ ਕੀ ਮੰਗਦੀ ਹੈ? ਜੋ ਮੰਗੇਂਗੀ ਤੈਨੂੰ ਮਿਲੇਗਾ। ਬੀਬੀ ਭਾਨੀ ਆਪਣੇ ਬਾਪੂ ਕੋਲੋਂ ਮੰਗਦੇ ਨੇ, ਪਿਤਾ ਜੀ, ਜੇ ਅੱਜ ਤੁਸੀਂ ਮੇਰੀ ਸੇਵਾ ਤੇ ਤਰੁੱਟੇ ਹੋ ਤੇ ਮੈਨੂੰ ਇਹ ਵਰ ਦੇ ਦਿਓ ਕਿ ਘਰ ਦੀ ਗੱਦੀ ਘਰ ਦੇ ਵਿੱਚ ਰਹਿ ਜਾਵੇ। ਗੁਰੂ ਨਾਨਕ ਸਾਹਿਬ ਜੀ ਨੇ ਗੱਦੀ ਬਾਬਾ ਲਹਿਣਾ ਜੀ ਨੂੰ ਦਿੱਤੀ। ਬਾਬਾ ਲਹਿਣਾ ਜੀ ਗੁਰੂ ਅੰਗਦ ਸਾਹਿਬ ਨੇ ਗੁਰਤਾ। ਇੱਕ ਦਿਨ ਕਹਿੰਦੇ ਨੇ ਨਿੱਕੇ ਜਿਹੇ ਸੀ, ਤਵੇ ਤੇ ਹੱਥ ਰੱਖ ਲਿਆ ਤੇ ਹੱਥ ਸੜ ਗਿਆ। ਤੇ ਮਾਤਾ ਜੀ ਬੀਬੀ ਭਾਨੀ ਦੇ ਜਿਹੜੇ ਮਾਤਾ ਜੀ ਬੜਾ ਕਲਪਦੇ ਨੇ, ਤੂੰ ਬੱਚੇ ਦੀ ਗੌਰ ਨਹੀਂ ਕਰਦੀ। ਤੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਅੱਜ ਕਲਪਦੀ ਆਂ, ਜਿਸ ਦਿਨ ਤਵੀ ਤੇ ਬੈਠੇਗਾ ਉਸ ਦਿਨ ਕੌਣ ਕਲਪੇਗਾ? ਇੱਕ ਦਿਨ ਕਹਿੰਦੇ ਆ ਪੋਥੀ ਛੋਟਾ ਜੀ, ਕਹਿੰਦੇ ਨਹੀਂ, ਇਹ ਮੇਰਾ ਦੋਹਿਤਾ ਬਾਣੀ ਦਾ ਦੋਹਿਤਾ ਬਣੇਗਾ। ਇੱਕ ਦਿਨ ਸਤਿਗੁਰਾਂ ਦੀ ਚੌਂਕੀ ਤੇ ਚੜ੍ਹਨ ਲੱਗ ਗਏ, ਜਿੱਥੇ ਮਹਾਰਾਜ ਜੀ ਬੈਠੇ ਸਨ ਨਾ, ਤੇ ਸਤਿਗੁਰਾਂ ਦੀ ਚੌਂਕੀ ਤੇ ਚੜ੍ਹਦੇ ਨੇ ਤੇ ਬੀਬੀ ਭਾਨੀ ਫੜਦੇ ਨੇ ਤੇ ਪਾਤਸ਼ਾਹ ਕਹਿੰਦੇ, ਨਹੀਂ ਧੀਏ ਫੜ ਨਾ, ਇਹ ਇੱਕ ਦਿਨ ਇਸੇ ਹੀ ਗੁਰਤਾ ਗੱਦੀ ਦਾ, ਗੁਰੂ ਨਾਨਕ ਦੀ ਗੱਦੀ ਦਾ ਮਾਲਕ।